ਉਹ SSP, ਉਸ SSP ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ। ਆਹ ਫੋਟੋ ਦੇਖੋ ਜੀ,
ਸਰ, ਇੱਧਰ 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 ਸਰ, ਇੱਧਰ ਸਰ, ਬਸ ਇੱਧਰ
ਆ ਅਰੋੜਾ ਸਾਹਿਬ ਤੇ ਆ SSP ਵਿਜੀਲੈਂਸ ਬੈਠਾ ਹੈ। ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ। ਉਹਨਾਂ ਨੂੰ ਕਹੋ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ, ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੁਹਾਨੂੰ।
ਨਹੀਂ, ਇੱਕ ਜਗ੍ਹਾ ਤੇ ਰੱਖ ਦੋ ਬਸ ਇਹਨੂੰ। ਬਸ ਰੱਖੋ ਦੇ ਦੇ।
ਚਲੋ ਇੱਥੇ ਰੱਖ, ਇੱਥੇ ਰੱਖ, ਇਹ ਛੱਡ।
ਨਹੀਂ ਨਹੀਂ ਸਰ, ਥੱਲੇ ਨਹੀਂ ਹੈਗਾ, ਥੱਲੇ ਨਹੀਂ ਠੀਕ ਹੈ, ਠੀਕ ਹੈ, ਠੀਕ ਹੈ। ਅਸੀਂ ਕਲੋਜ਼ ਕਰ ਲਾਂਗੇ ਨਾ।
ਓਕੇ,
ਬਸ ਰੱਖੋ ਓਕੇ, ਡਨ ਹੈ ਜੀ।
ਸਵਾਏ ਡਰਾਮਿਆਂ ਤੋਂ ਕੁਛ ਨਹੀਂ ਸਾਹਿਬ। ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ, ਤੇ ਅੱਜ ਬਲੀ ਲੈ ਲਓ ਵੀ, ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ। ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ ਜੀ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਨ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ 'ਚ ਆ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰੇ ਜੀ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ SSP ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ 4 ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕੌਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ ਸੀ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ, ਇਹ ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਐਸੀ ਗੱਲ ਹੈ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ SSP ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ SSP ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ ਮੈਨੂੰ। ਤੇ ਅੱਜ ਡਰਾਮਾ ਕੀਤਾ ਜਾ ਰਿਹਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਜਾਂ ਅੰਦਰ ਕਰ ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਈਂ ਆ ਗਏ ਬਈ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ?
ਬਹੁਤ ਧੰਨਵਾਦ।
ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਸਿੰਘ ਨੇ ਕਿਹਾ ਸੀ ਕਿ ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਫੁੱਲ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ 3 ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਉਹ SSP ਦੇ ਨਾਲ ਤੁਹਾਡੇ ਕੋਈ ਸੰਬੰਧ ਸੀਗੇ, ਕੋਈ ਮੀਟਿੰਗਾਂ ਹੋਈਆਂ ਤੁਸੀਂ ਖੁਦ ਹੀ ਆਪਣੇ ਆਪ ਨੂੰ ਸੰਬੰਧ ਕਰਵਾਏ।
ਕਹਿੰਦੇ ਤੁਹਾਡੇ ਨਾਲ ਤੁਹਾਨੂੰ ਹਾਈਪ ਤੇ ਪਹੁੰਚਾਉਣ ਦੇ।
ਵੈਸੇ ਆ ਇੱਕ ਮਿੰਟ, ਉਹ SSP, ਉਸ SSP ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ। ਆਹ ਫੋਟੋ ਦੇਖੋ ਜੀ,
ਸਰ ਇੱਧਰ, ਸਰ ਇੱਧਰ।
ਆ ਅਰੋੜਾ ਸਾਹਿਬ ਤੇ ਆ SSP vigilance ਬੈਠਾ ਹੈ। ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ। ਉਹਨਾਂ ਨੂੰ ਕਹੋ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ, ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੁਹਾਨੂੰ।
ਨਹੀਂ, ਇੱਕ ਜਗ੍ਹਾ ਤੇ ਰੱਖ ਦਿਓ ਬਸ।
ਚਲੋ ਇੱਥੇ ਰੱਖ, ਇੱਥੇ ਰੱਖ, ਇਹ ਛੱਡ।
ਨਹੀਂ ਨਹੀਂ ਸਰ, ਥੱਲੇ ਨਹੀਂ ਹੈਗਾ, ਥੱਲੇ ਅਸੀਂ ਕਲੋਜ਼ ਕਰ ਲਾਂਗੇ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਓਕੇ, ਰਹਿਣ ਦਿਓ। ਬਸ ਰੱਖੋ
ਓਕੇ, ਡਨ ਹੈ ਜੀ।
ਜਾਰੀ ਕਰਵਾ ਦਿਓ। ਡਨ।
ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ। ਆਹ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ ਤੇ ਅੱਜ ਬਲੀ ਲੈ ਲਓ ਵੀ, ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ ਹੋਣ।
ਅੱਜ ਪੰਜਾਬ ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨਿੱਜੀ ਹੋਟਲ ਦੇ ਵਿੱਚ ਇਸੇ ਮੁੱਦੇ ਤੇ।
ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ, ਮੈਂ ਅਫਸਰਾਂ ਨੂੰ ਇਹ ਕਹਿਣਾ ਚਾਹੁੰਦਾ, ਅਸਲੀ ਗੱਲ ਹੈ ਕਿ ਇਹ ਸਮਨ ਤਾਂ ਕੀਤੇ ਹੈਗੇ ਆ ਬਿਲਕੁਲ ਪੂਰੇ ਸਲਾਹ ਨਾਲ, ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਹੈ, ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ, ਕਿਉਂਕਿ ਇਹਨਾਂ ਦੇ ਆਪਣੇ ਭਮੱਕੜ ਉਹੋ ਹੀ ਨਹੀਂ ਸਾਂਭੇ ਜਾਂਦੇ, ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ। ਤੁਹਾਨੂੰ ਵੀ ਪਤਾ ਜਿੱਦਣ ਦਿੱਲੀ ਵਰਸਸ ਪੰਜਾਬ ਹੋ ਜਾਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ। ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ। ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ, ਇਹਨਾਂ ਨੇ ਪਿਛਲੇ ਸਮੇਂ 'ਚ ਵੀ 5-4 ਅਫਸਰ ਜਿਹੜੇ ਸਸਪੈਂਡ ਕੀਤੇ ਆ, ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ, ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ। ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ACR ਔਰ ਤੁਹਾਡਾ ਜਿਹੜਾ ਕਰੈਕਟਰ ਆ ਉਹ ਅਸੈਸੀਨੇਸ਼ਨ, ਕਿਉਂਕਿ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਵਿੱਚ ਇਹ ਸਾਰੇ ਮਾਹਰ ਬਹੁਤ ਆ ਦਿੱਲੀ ਵਾਲੇ। ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ, ਇਹਨਾਂ ਦਾ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ। ਆ ਮੈਂ 2 ਕੁ ਦਿਨ ਹੋਏ ਬਠਿੰਡੇ ਜਾ ਕੇ ਆਇਆ, ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹਦੇ ਤੋਂ ਬਾਅਦ ਉੱਥੇ ਜਿਹੜਾ ਪੁਲਿਸ ਆ ਉਸ ਪਿੰਡ ਤੇ ਦਬਾਅ ਬਣਾਉਂਦੀ ਆ ਵੀ ਤੁਹਾਡੇ ਚੋਂ ਕਿਹਨੇ ਪੋਸਟ ਪਾਈ ਆ, ਅਸੀਂ ਉਹ ਜਿਹੜਾ ਪਿੰਡ ਦੇ ਵਿੱਚ ਇਹ ਕੰਮ ਹੋਣ ਨਹੀਂ ਦੇਣਾ। ਪੁਲਿਸ ਦਬਾਅ ਬਣਾਉਂਦੀ ਆ। ਇੱਕ ਪਾਸੇ ਸਮਗਲਰਾਂ ਦਾ ਡਰ, ਇੱਕ ਪਾਸੇ ਪੁਲਿਸ ਦਾ ਡਰ। ਪੰਜਾਬ ਦੇ ਲੋਕੀ ਇੰਨੇ ਕਮਜ਼ੋਰ ਹਜੇ ਹੋਏ ਨਹੀਂ ਐ, ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਭੁਲੇਖਾ। ਔਰ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਹੈਗਾ, ਅਸਲੀ ਗੱਲ ਹੈ ਸਿਰਫ ਕੁਰਸੀ ਤੇ ਬੈਠਾ ਆ, ਅਸਲੀ ਜਿਹੜਾ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਆ। ਔਰ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿੰਦਾ, ਇਹ ਤੁਸੀਂ ਇਹ ਮਤ ਸੋਚਿਓ ਇਹ ਤੁਹਾਡੇ ਮਹੀਨੇ 6-8 ਆ, ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਹੋਇਆ ਕਰ ਲਿਓ। ਕੱਲ ਨੂੰ ਮੇਰੇ ਵਰਗੇ ਵੱਲ ਨੂੰ ਵੀ ਆਉਂਦੇ ਆ, ਰਾਣਾ ਜੀ ਵੱਲ ਨੂੰ ਵੀ ਆਉਂਦੇ ਆ, ਜਾਂ ਕਿਸੇ ਹੋਰ ਵੱਲ ਨੂੰ ਵੀ ਆਉਂਦੇ ਆ, ਜਾਓ ਜਦੋਂ ਮਰਜ਼ੀ ਖੁੱਲੇ ਹੱਥ ਨਾਲ। ਪਰ ਇੰਨਾ ਧਿਆਨ ਰੱਖਿਓ ਕਿ ਜਿਹੜਾ ਆਉਣ ਵਾਲਾ ਸਮਾਂ ਨਾ ਆ, ਜਿੰਨੇ ਅਫਸਰ ਇਹਨਾਂ ਕੋਲ ਵਰਬਲ ਆਰਡਰ ਲੈ ਕੇ ਤੇ ਵਾਰੰਟ ਇਸ਼ੂ ਕਰਦੇ ਆ, ਸਮਨ ਇਸ਼ੂ ਕਰਦੇ ਆ, ਇਹ ਆਪਣੀ ਜ਼ਿੰਮੇਵਾਰੀ ਨਾਲ ਕਰੋ, ਇਹਨਾਂ ਨੇ ਤੁਹਾਡੇ ਨਾਲ ਖੜਨਾ ਨਹੀਂ ਹੈ। ਮੈਂ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜ਼ਰੀਏ ਇਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ। ਔਰ ਜਿਹੜੇ ਲੁਧਿਆਣੇ ਦੇ ਵਾਸੀ ਆ ਉਹ ਹੁਣ ਇਹ ਏਕਾ ਕਰ ਲੈਣ, ਇੱਕ ਪਾਸੇ ਹੋ ਜਾਣ, ਕਿਉਂਕਿ ਅਸਲੀ ਗੱਲ ਆ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਜਾਂ ਉਹਨਾਂ ਦੇ ਹੋਰ ਆ ਇੰਡਸਟਰੀਲਿਸਟ ਤੁਰੇ ਫਿਰਦੇ ਆ, ਇਹਨਾਂ ਨੂੰ ਵੀ ਪਤਾ ਵੀ ਕੱਲ ਨੂੰ ਹਾਲਾਤ ਕੀ ਬਣਨੇ ਆ। ਆ ਜਿਹੜੀ ਪੋਲੂਸ਼ਨ ਬੋਰਡ ਦੀ ਚੇਅਰਪਰਸਨ ਲਾਈ ਆ, 650 ਕੱਚੇ ਸਮਨ ਆਸ਼ੂ ਜੀ ਤਿਆਰ ਕਰਕੇ ਰੱਖ ਲਿਆ। ਇਹਨਾਂ ਇੰਡਸਟਰੀਲਿਸਟਾਂ ਨੇ ਮੁੜ ਕੇ ਇਹਨਾਂ ਦੁਆਲੇ ਘੁੰਮਣਾ ਵੀ ਸਾਡੇ ਕੋਲੋਂ ਸਿੱਧੇ ਪੈਸੇ ਮੰਗਦੇ ਆ। ਅੱਜ ਜੇ ਕੋਈ ਇਹਨਾਂ ਨੂੰ ਸਿਸਟਮ ਤੋਂ ਬਚਾ ਸਕਦਾ, ਲੜਾ ਸਕਦਾ, ਤੇ ਉਹ ਕਾਂਗਰਸ ਪਾਰਟੀ ਆ। ਔਰ ਇਸ ਸਮੇਂ ਆਸ਼ੂ, ਕਿਉਂਕਿ ਇਹਦੀ ਰੀੜ੍ਹ ਦੀ ਹੱਡੀ ਆ, ਝੁਕਿਆ ਨਹੀਂ ਹੈ। ਕਈ ਬੰਦੇ ਹੋ ਜਾਂਦੇ ਉਰਾਂ ਪਰਾਂ ਮਾੜੇ ਮੋਟੇ, ਕਹਿੰਦੇ ਯਾਰ ਸਮਾਂ ਜਿਹਾ ਕੱਢ ਲਈਏ, ਇਹ ਸਮਾਂ ਨਹੀਂ ਕੱਢਦਾ। ਅਸਲੀ ਗੱਲ ਆ ਖੜ ਕੇ ਲੜਾਈ ਲੜਦਾ, ਔਰ ਖੜ ਕੇ ਲੜਾਈ ਲੜਨ ਦਾ ਪੰਜਾਬ ਲਈ ਸਮਾਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਆ, ਜਿਹੜਾ ਮੀਡੀਆ ਵੀ ਕਈ ਵਾਰੀ, ਮੈਂ ਤੁਹਾਡੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ, ਸੱਚੀ ਗੱਲ ਤਾਂ ਇਹ ਆ, ਕਈ ਮੀਡੀਆ ਹਾਊਸਸ ਦਾ ਵੀ, ਕਿਉਂਕਿ ਕਈ ਵਾਰੀ ਸਰਕਾਰ ਨੂੰ ਪੁੱਛਣ ਦੀ ਬਜਾਏ ਓਪੋਜੀਸ਼ਨ ਨੂੰ ਹੀ ਪੁੱਛੀ ਜਾਂਦੇ ਆ। ਜੋ ਉੱਥੇ ਦਿੱਲੀ ਸਰਕਾਰ ਕਰਦੀ ਆ, ਇੱਥੇ ਉਦੋਂ ਵੱਧ ਕਿਤੇ ਕਈ ਗੁਣਾ ਇਹ ਲੋਕ ਜਿਹੜੇ ਆ ਪੰਜਾਬ ਦੇ ਉੱਤੇ ਤਸ਼ੱਦਦ ਕਰ ਰਹੇ ਆ। ਸੋ ਇਸ ਕਰਕੇ ਮੈਂ ਆਫੀਸਰ ਲੌਬੀ ਨੂੰ ਖਾਸ ਕਰਕੇ ਕਹੂੰਗਾ, ਕਿਉਂਕਿ ਤੁਹਾਡਾ ਹੁਣ ਇਹਨਾਂ 'ਚ ਵਿਸ਼ਵਾਸ ਨਹੀਂ ਰਿਹਾ, ਔਰ ਆਪਣਾ ਇਹ ਸਮਾਂ 6-8 ਮਹੀਨੇ ਦਾ ਟਾਈਮ ਪਾਸ ਤੁਸੀਂ ਕਰ ਲਓ, ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆਇਓ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ।
ਜੀ ਰਾਣਾ ਜੀ। ਜੀ ਰਾਣਾ ਜੀ। ਹਾਂਜੀ ਸਰ, ਲਗਾਤਾਰ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨੂੰ ਲੈ ਕੇ ਤੁਸੀਂ ਅੱਜ ਪ੍ਰੈਸ ਵਾਰਤਾ ਕਰ ਰਹੇ ਹੋ, ਸਰ ਕੀ ਹੈਗਾ ਪੂਰਾ ਮੈਟਰ?
ਦੇਖੋ।
ਸਰ, ਫੇਸ ਮਾਜਰੇ ਸਾਰੇ ਵੱਲ ਫੇਸ ਮਾਜਰੇ।